ਕਿਸੇ ਬੰਦੇ ਕੋਲ ਦਿਖਾ ਦਿਓ ਤਰਾਸ਼ੀ ਲੈ ਲਓ ਵੀਰ ਫ੍ਰੀ ਹੈਂਡ ਟੀਐਸਪੀ ਸਾਹਿਬ ਵੀਰ ਫ੍ਰੀ ਹੈਂਡ ਚੈੱਕ ਕਰਨਾ ਚੈੱਕ ਕਰ ਲਓ ਸਾਨੂੰ ਅਸੀਂ ਵੀ ਹੈ ਨਾ ਕੋਈ ਵੀਰ ਫ੍ਰੀ ਹੈਂਡ ਟੋਟਲੀ ਬਾਬਾ ਜੀ ਟਾਈਮ ਅਸੀਂ ਜਿੰਨੇ ਵੀ ਬੰਦੇ ਆ ਸਾਰੇ ਫ੍ਰੀ ਹੈਂਡ ਆ ਸਾਡੀ ਗੱਡੀ ਨੂੰ ਸਕੈਨ ਕਰੋ ਖੁਸ਼ ਕਰੋ ਚੈੱਕ ਕਰੋ ਕੁਝ ਵੀ ਇੱਕ ਖਤਰਨਾਕ ਪੇਪਰ ਵੀ ਨਿਕਲੇ ਆਵੇ ਤਾਂ ਕਹਦੇ ਹੋ ਤੇ ਆ ਡਾਂਗਾ ਲਈ ਖੜਿਆ ਸਾਨੂੰ ਗੁੱਟਣ ਵਾਸਤੇ ਕਿਹੜੀ ਗੱਲੋਂ ਤੇ ਅਸੀਂ ਚਾਹੁੰਦੇ ਆ ਵੀ ਆਈ ਯੂਨੀਵਰਸਿਟੀ ਜਿੱਦਾਂ ਵੀ ਐਜੂਕੇਸ਼ਨ ਦਿੰਦੀ ਰਹੀ ਐ ਬਿਲਕੁਲ ਓਵੇਂ ਦੀ ਐਜੂਕੇਸ਼ਨ ਅੱਗੇ ਵੀ ਦਿੰਦੀ ਰਹੇ ਇਹ ਯੂਨੀਵਰਸਿਟੀ ਵਿਦਵਾਨ ਪੈਦਾ ਕਰਦੀ ਰਹੀ ਐ ਅੱਗੇ ਦੀ ਐ ਅੱਗੇ ਵੀ ਉਹ ਰੋਸ਼ਨ ਦਿਮਾਗ ਪੈਦਾ ਕਰਦੀ ਰਹੇ ਕੋਪਰ ਦਿਮਾਗ ਪੈਦਾ ਨਾ ਕਰਨ ਲੱਗ ਜਵੇ ਇੱਥੇ ਅਸੀਂ ਨਹੀਂ ਉਹ ਹੁਣ ਦੇਣਾ ਅਸੀਂ ਆਪਣੇ ਬੱਚੇ ਪੜਾਉਣੇ ਆ ਅਸੀਂ ਚਾਹੁੰਦੇ ਆ ਸਾਡੇ ਬੱਚੇ ਉਹੀ ਕੁਆਲਟੀ ਐਜੂਕੇਸ਼ਨ ਗੇਨ ਕਰਨ ਜਿਹੜੀ ਅਸੀਂ ਕੀਤੀ ਇੱਥੋਂ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੱਚੇ ਕੱਲੂ ਇੱਥੋਂ ਪੜ੍ਹ ਕੇ ਜਾਣ ਸੰਗੀਕਰਨ ਹੋਣ ਤੋਂ ਬਾਅਦ ਤੇ ਸਾਨੂੰ ਦੱਸਣ ਵੀ ਮੂਤ ਪੀਣ ਦੇ ਫਾਇਦੇ ਕਿ ਆਉਂਦੇ ਆ ਹਾਂ ਗਾਂ ਦਾ ਮੂਤ ਪੀ ਲੋ ਗਾਂ ਦਾ ਗੋਬਰ ਮਾਲ ਲੋ ਉਹਦੇ ਕੀ ਫਾਇਦੇ ਹੁੰਦੇ ਆ ਅਸੀਂ ਨਹੀਂ ਆਪਣੇ ਬੱਚੇ ਨੂੰ ਇਹ ਪੜਾਉਣ ਦੇਣਾ ਅਸੀਂ ਆਪਣੇ ਬੱਚੇ ਨੂੰ ਉਹ ਪੜਾਉਣ ਦੇਣਾ ਜਿਹੜਾ ਇਸ ਯੂਨੀਵਰਸਿਟੀ ਨੇ ਇਤਿਹਾਸ ਰਚਿਆ ਪਹਿਲਾਂ ਜੋ ਇਸ ਯੂਨੀਵਰਸਿਟੀ ਦਾ ਇਤਿਹਾਸ ਹੈ ਆਲ ਓਵਰ ਵਰਲਡ ਦੇ ਵਿੱਚ ਇਹ ਯੂਨੀਵਰਸਿਟੀ ਪਹਿਲੇ ਨੰਬਰਾਂ ਦੇ ਵਿੱਚ ਇੱਕ ਨੰਬਰ ਦੀ ਯੂਨੀਵਰਸਿਟੀ ਆ ਜਿਥੋਂ ਕੁਆਲਟੀ ਐਜੂਕੇਸ਼ਨ ਮਿਲਦੀ ਹੈ ਕੁਆਲਟੀ ਐਜੂਕੇਸ਼ਨ ਆਕਸਫੋਰਡ ਦੇ ਲਾਈਵਰ ਬਿਗ ਯੂਨੀਵਰਸਿਟੀ ਹੈ ਜੀ ਮੈਂ ਬਹੁਤ ਵਾਰ ਵਿਜ਼ਿਟ ਕੀਤਾ ਉਸ ਯੂਨੀਵਰਸਿਟੀ ਦੇ ਵਿੱਚ ਆਕਸਫੋਰਡ ਦੇ ਵਿੱਚ ਉਸ ਯੂਨੀਵਰਸਿਟੀ ਦੇ ਲਾਇਬ੍ਰੇਰੀ ਯੂਨੀਵਰਸਿਟੀ ਸਾਡੀ ਹੈ ਇਹ ਇਹ ਸਾਡਾ ਘਰ ਹੈ ਸਾਡਾ ਦਿਲ ਹੈ ਸੰਯੁਕਤ ਪੰਜਾਬ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਯੂਨੀਵਰਸਿਟੀ ਬਣਾਈ ਗਈ ਸੀ ਜਦੋਂ ਅਸੀਂ 1947 ਚ ਉਧਰੋਂ ਆਏ ਆ ਉਧਰੋਂ ਨਾਲ ਲੈ ਕੇ ਆਏ ਝੋਲੇ ਦੇ ਵਿੱਚ ਅਸੀਂ ਇਹ ਯੂਨੀਵਰਸਿਟੀ ਇਹ ਇੱਕ ਪਾਸੇ ਪੰਜਾਬ ਹਰਿਆਣਾ ਇੱਕ ਪਾਸੇ ਹਿਮਾਚਲ ਇੱਕ ਪਾਸੇ ਪੰਜਾਬ ਬਿਲਕੁਲ ਗੱਭੇ ਬਣੀ ਉਦੋਂ ਇਹ ਸੰਯੁਕਤ ਪੰਜਾਬ ਹੁੰਦਾ ਤਾਂ ਇਹ ਹੁਣ ਲੱਗਦਾ ਵੀ ਪੰਜਾਬ ਦੇ ਇੱਕ ਕੋਨੇ ਤੇ ਆ ਨਹੀਂ ਇਹ ਪੰਜਾਬ ਦਾ ਦਿਲ ਹੈ ਪੰਜਾਬ ਦੇ ਗੱਭੇ ਬਣੀ ਯੂਨੀਵਰਸਿਟੀ ਆ ਅਸੀਂ ਆਪਣੀ ਯੂਨੀਵਰਸਿਟੀ ਦਾ ਸੰਗੀਕਰਨ ਨਹੀਂ ਹੋਣ ਦੇਣਾ ਅਸੀਂ ਆਪਣੀ ਐਜੂਕੇਸ਼ਨ ਕੁਆਲਟੀ ਐਜੂਕੇਸ਼ਨ ਦਾ ਸੰਗੀਕਰਨ ਨਹੀਂ ਹੋਣ ਦੇਣਾ ਜੀ ਸਾਰੀ ਸੰਗਤ ਨੂੰ ਬੇਨਤੀ ਆ ਵੀ ਪਹੁੰਚੋ ਇੱਥੇ ਇਹ ਸਵੇਰ ਦੀਆਂ ਤਿਆਰੀਆਂ ਲੱਗੇ ਹੋਏ ਕਰਨ ਹੁਣੇ ਪਹੁੰਚੋ ਇੱਥੇ ਆਪਣੇ ਬੱਚਿਆਂ ਦੀ ਮਦਦ ਵਾਸਤੇ ਆਪਣੀ ਵਿਦਿਅਕ ਫੰਡ ਵੀ ਮਦਦ ਵਾਸਤੇ ਆਪਾਂ ਆਪਣੇ ਸਿਰ ਤੋਂ ਪੱਗ ਨਹੀਂ ਲਾਉਣ ਦੇਣੀ ਨਹੀਂ ਲਾਉਣ ਦੇਣੀ ਨਹੀਂ ਲਾਉਣ ਦੇਣੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ is yeah.